ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਵੱਲੋਂ ਸ਼੍ਰੀ ਗੁਰਜੰਟ ਸਿੰਘ ਕੱਟੂ ਉਮੀਦਵਾਰ ਜਲੰਧਰ ਜਿਮਨੀ ਚੋਣ ਲਈ ਗੁਰੂ ਘਰ ਕੀਤੀ ਅਰਦਾਸ, ਜਿੱਤ ਲਈ ਕੀਤੀ ਅਰਦਾਸ। ਐਮਪੀ ਮਾਨ ਸਾਹਿਬ ਨੇ ਤਨੋਂ ਮਨੋਂ ਧਨੋਂ ਪਾਰਟੀ ਦੀ ਮਦਦ ਦੀ ਕੀਤੀ ਅਪੀਲ। ਮਾਨ ਸਾਹਿਬ ਨੇ ਸੰਗਰੂਰ ਦੀ ਤਰ੍ਹਾਂ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਦੀ ਕੀਤੀ ਅਪੀਲ। ਅੱਜ ਡੀਸੀ ਦਫ਼ਤਰ ਨਾਮਜ਼ਦਗੀ ਦਾਖਲ ਕਰਵਾਏ ਗਏ ਅਤੇ ਸਾਰੀ ਜਥੇਬੰਦੀ ਦੇ ਪ੍ਰਧਾਨਾਂ ਦੇ ਜ਼ੋਨ ਵਾਈਜ਼ ਪ੍ਰਚਾਰ ਕਰਨ ਦੀਆਂ ਡਿਊਟੀਆਂ ਲਾਈਆਂ ਗਈਆਂ। ਜ਼ਿਲ੍ਹਾ ਅੰਮ੍ਰਿਤਸਰ ਦੇ ਜਥੇਦਾਰ ਤੇ ਵਰਕਰ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ, ਜਿਸ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਜਥੇਬੰਦੀ ਦੇ ਪ੍ਰਧਾਨ ਅਮਰੀਕ ਸਿੰਘ ਨੰਗਲ, ਮਾਝਾ ਜ਼ੋਨ ਜਨਰਲ ਸਕੱਤਰ ਬੀਬੀ ਦਰਸ਼ਨ ਕੌਰ, ਸ਼ਹਿਰੀ ਪ੍ਰਧਾਨ ਦਵਿੰਦਰ ਸਿੰਘ ਫਤਾਹਪੁਰ, ਸੀਨੀਅਰ ਮੀਤ ਪ੍ਰਧਾਨ ਪ੍ਰਿਤਪਾਲ ਸਿੰਘ ਗੁਮਟਾਲਾ, ਸਰਕਲ ਪ੍ਰਧਾਨ ਮਹਿੰਦਰਪਾਲ ਸਿੰਘ ਮਹਿਤਾ, ਵਾਰਡ ਨੰਬਰ ਉਣਾਹਠ ਹਰਸਿਮਰਨ ਸਿੰਘ ਸੁਲਤਾਨਵਿੰਡ, ਸੀਨੀਅਰ ਆਗੂ ਬਲਕਾਰ ਸਿੰਘ ਬਾਲੀਆ, ਲਖਬੀਰ ਸਿੰਘ ਮਹਿਤਾ, ਬਲਜੀਤ ਸਿੰਘ ਬੁੱਟਰ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਪਾਰਟੀ ਦੇ ਵਿੱਚ ਬਹੁਤ ਵੱਡਾ ਇਤਿਹਾਸਕ ਦਿਨ ਹੈ ਕਿ ਆਪਾਂ ਇਸ ਜਿਮਨੀ ਚੋਣ ਜਲੰਧਰ ਦੇ ਵਿੱਚ ਹਿੱਸੇਦਾਰ ਹੋ ਕੇ ਅੱਜ ਕਾਗਜ਼ ਭਰਨ ਲੱਗੇ ਹੈ ਤੇ ਸਾਡੇ ਕੈਂਡੀਡੇਟ ਸਰਦਾਰ ਗੁਰਜੰਟ ਸਿੰਘ ਕੱਟੂ ਨੇ, ਜਿਨ੍ਹਾਂ ਨੇ ਆਪਣੀ ਛੋਟੀ ਅਵਸਥਾ ਦੇ ਵਿੱਚ ਬਾਬੂ ਕਾਂਸ਼ੀ ਰਾਮ ਜੀ ਦੇ ਨਾਲ ਬਹੁਤ ਕੰਮ ਕੀਤਾ ਤੇ ਉਹਨਾਂ ਤੋਂ ਸਿੱਖਿਆ ਵੀ ਬਹੁਤ ਹੈ ਤੇ ਉਹਨਾਂ ਦੇ ਕਦਮਾਂ ਤੇ ਵੀ ਚੱਲੇ ਹੈ। ਤੁਹਾਨੂੰ ਯਾਦ ਹੋਊਗਾ, ਜਦੋਂ ਉੱਨੀ ਸੌ ਉਨਾਨਵੇਂ ਦੇ ਇਲੈਕਸ਼ਨ ਹੋਏ ਸੀਗੇ, ਸਾਡੀ ਪਾਰਟੀ ਦਾ ਸਮਝੌਤਾ ਕਾਂਸ਼ੀ ਰਾਮ ਜੀ ਦੀ ਪਾਰਟੀ ਦੇ ਨਾਲ ਸੀਗਾ ਤੇ ਉਹਨਾਂ ਦੀ ਪਾਰਟੀ ਦਾ ਕੈਂਡੀਡੇਟ ਅਸੀਂ ਸਾਰਿਆਂ ਨੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ। ਸਰਦਾਰ ਗੁਰਜੰਟ ਸਿੰਘ ਕਾਂਸ਼ੀ ਰਾਮ ਜੀ ਤੋਂ ਬਹੁਤ ਕੁਝ ਸਿੱਖੇ ਹੈ, ਪਰ ਜਦੋਂ ਬੀਬੀ ਜੀ ਮਾਇਆਵਤੀ ਜੀ ਨੇ ਕਾਂਸ਼ੀ ਰਾਮ ਜੀ ਨੂੰ ਕੈਦ ਕਰ ਲਿਆ ਤੇ ਕਿਸੇ ਨੂੰ ਮਿਲਣ ਨਹੀਂ ਸੀ ਦਿੰਦੇ, ਉਦੋਂ ਫਿਰ ਕੱਟੂ ਜੀ ਨੇ ਸਮਝਿਆ ਕਿ ਸਾਰਿਆਂ ਤੋਂ ਬਿਹਤਰ ਪਾਰਟੀ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜੀ ਸਾਰੇ ਵਰਗਾਂ ਨੂੰ ਇਨਸਾਫ ਦੇ ਸਕਦੀ ਹੈ।
ਉਹਨਾਂ ਦਿਨਾਂ ਦੇ ਵਿੱਚ ਹੀ ਇੱਥੇ ਇੱਕ ਬਹੁਤ ਭਾਰੀ ਜ਼ਬਰ ਹੋਇਆ ਸੀ ਤੱਲਣ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਸੀ, ਜਾਤ ਪਾਤ ਦਾ ਝਗੜਾ ਪੈ ਗਿਆ ਔਰ ਸਾਡੀ ਪਾਰਟੀ ਨੇ ਬਿਆਨ ਦਿੱਤਾ ਕਿ ਸਿੱਖ ਪਾਤ ਖਤਮ ਕਰ ਦਿੱਤਾ ਹੈਗਾ ਤੇ ਅਸੀਂ ਸਾਰੇ ਬਰਾਬਰ ਹੈ ਤੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਇਸ ਬਿਆਨ ਦੇ ਨਾਲ ਮੈਂ ਪਿਛਲੀ ਪਾਰਲੀਮੈਂਟ ਦੇ ਵਿੱਚ ਵੀ ਬੋਲਿਆ, ਪਰ ਸਾਡੀ ਪਾਰਟੀ ਦੇ ਵਿੱਚ ਇਸ
ਇਨਸਾਫ ਦੇ ਨਾਲ ਇਲੈਕਸ਼ਨ ਨਹੀਂ ਹੋ ਸਕਦਾ ਜਿੰਨਾ ਚਿਰ ਉਹ ਸਾਰਿਆਂ ਨੂੰ ਇੱਥੇ ਪ੍ਰਚਾਰ ਕਰਨ ਦੇ ਲਈ ਇਜਾਜ਼ਤ ਨਾ ਦਿੱਤੀ ਜਾਵੇ। ਤੇ ਜਿਵੇਂ ਹਵਾਈ ਜਹਾਜ਼ ਦੇ ਉੱਤੇ ਲੈ ਕੇ ਗਏ ਸੀਗੇ, ਇਸੇ ਤਰ੍ਹਾਂ ਉਹ ਸਾਰੇ ਸਿੰਘਾਂ ਨੂੰ ਵਾਪਸ ਲਿਆਂਦਾ ਜਾਵੇ, ਜਿਹੜਾ ਕਿ ਜਿਹੜੇ ਮੇਰੇ ਇਲੈਕਸ਼ਨ ਅਮਰਗੜ੍ਹ ਤੇ ਸੰਗਰੂਰ ਦੇ ਵਿੱਚ ਉਹਨਾਂ ਨੇ ਪ੍ਰਚਾਰ ਕਰਕੇ ਪੰਥ ਨੂੰ ਫਤਿਹ ਦਵਾਈ ਹੈ, ਇਸੇ ਤਰ੍ਹਾਂ ਇੱਥੇ ਵੀ ਆ ਕੇ ਪ੍ਰਚਾਰ ਰਾਹੀਂ ਪਾਰਟੀ ਤੇ ਪੰਥ ਨੂੰ ਫਤਿਹ ਦਿਵਾਉਣ। ਖਾਤੇ ਬੈਂਕ ਦੇ ਖੁੱਲ੍ਹ ਗਏ ਹੈ, ਸਾਰਿਆਂ ਨੇ ਸਿੱਧਾ ਬੈਂਕ ਦੇ ਵਿੱਚ ਜੋ ਤਿਲ ਫੁੱਲ ਸੇਵਾ ਕਰਨੀ ਹੈ ਉਹ ਤੁਸੀਂ ਜਮ੍ਹਾਂ ਕਰਾਓ, ਕਿਉਂ ਕਰਕੇ ਮਾਇਆ ਤੋਂ ਬਗੈਰ ਇਲੈਕਸ਼ਨ ਨਹੀਂ ਲੜੇ ਜਾਂਦੇ। ਮੈਨੂੰ ਬਹੁਤ ਫਖਰ ਹੈ ਕਿ ਪਾਰਟੀ ਦੇ ਸਾਰੇ ਸੀਨੀਅਰ ਤੋਂ ਲੈ ਕੇ ਹੇਠਾਂ ਤੱਕ ਸਾਰੇ ਜਥੇਦਾਰ ਸਾਹਿਬਾਨ ਅੱਜ ਇੱਥੇ ਹਾਜ਼ਰ ਹੈਗੇ ਹੈ ਤੇ ਜਿਹੜਾ ਪ੍ਰੋਗਰਾਮ ਬਣ ਗਿਆ ਉਹਦੇ ਮੁਤਾਬਕ ਆਪਾਂ ਇੱਥੇ ਪੰਦਰਾਂ ਦਿਨ ਲਾ ਕੇ ਦਿਨ ਰਾਤ ਕਰਕੇ।
ਕਿ ਅਸੀਂ ਸਾਰੇ ਬਰਾਬਰ ਹੈਗੇ ਹੈ, ਕੋਈ ਵੱਡਾ ਛੋਟਾ ਨਹੀਂ ਹੈ। ਅੱਜ ਅਸੀਂ ਕਾਗਜ਼ ਭਰਨ ਚੱਲੇ ਹਾਂ। ਅਸੀਂ ਜਮਹੂਰੀਅਤ ਦੇ ਵਿੱਚ ਮੰਨਦੇ ਹਾਂ, ਜਿੱਥੇ ਅਸੀਂ ਕਾਗਜ਼ ਭਰਦੇ ਹਾਂ ਉੱਥੇ ਅਸੀਂ ਰਿਟਰਨਿੰਗ ਅਫਸਰ ਨੂੰ ਇੱਕ ਮੈਮੋਰੈਂਡਮ ਵੀ ਦੇ ਰਹੇ ਹਾਂ ਕਿ ਯੂ ਐਨ ਦੇ ਮੁਤਾਬਕ ਜਿਹੜੇ ਇਲੈਕਸ਼ਨ ਹੁੰਦੇ ਆ ਇਹ ਬਰਾਬਰ ਹੋਣ, ਇਹਨਾਂ ਦੇ ਵਿੱਚ ਘੋਲਾ ਮਾਲਾ ਨਾ ਹੋਏ ਤੇ ਸਾਰੇ ਇਲੈਕਸ਼ਨ ਦੇ ਵਿੱਚ ਜੋ ਚਾਹੁੰਦੇ ਆ ਉਹ ਹਿੱਸਾ ਲੈ ਸਕਣ। ਪਰ ਅਫਸੋਸ ਹੈ ਕਿ ਸਾਡੇ ਸਿੱਖ ਅਸਾਮ ਦੇ ਵਿੱਚ, ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ।
ਗਗਨ ਜੀ ਬੈਠੇ ਨੇ, ਹਰਿੰਦਰ ਜੀ ਬੈਠੇ ਨੇ, ਇਹਨਾਂ ਨੇ ਸਾਰਾ ਪ੍ਰੋਗਰਾਮ ਸਾਰੇ ਜਥੇਦਾਰਾਂ ਨੂੰ ਦੇਣਾ ਹੈ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੁਹਾਨੂੰ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਕਿ ਬਹੁਤ ਲੰਬਾ ਸਮਾਂ ਹੋ ਗਿਆ ਆਪਾਂ ਜੱਦੋ ਜਹਿਦ ਕਰ ਰਹੇ ਹਾਂ। ਆਰਥਿਕ ਤੌਰ ਤੇ ਵੀ ਆਪਾਂ ਬਹੁਤ ਮਾਰਾਂ ਝੱਲੀਆਂ ਨੇ, ਸਰੀਰਕ ਤੌਰ ਤੇ ਵੀ ਉਹ ਜਥੇਦਾਰ ਸਾਹਿਬਾਨ ਅੱਗੇ ਮੇਰੇ ਬੈਠੇ ਨੇ ਜਿਨ੍ਹਾਂ ਨੇ ਬੜੇ ਕਸ਼ਟ ਝੱਲੇ ਨੇ, ਪਰ ਉਹਨਾਂ ਨੇ ਕੌਮੀ ਆਜ਼ਾਦੀ ਦਾ ਜਿਹੜਾ ਮਨੋਰਥ ਹੈ ਜਾਂ ਜਿਹੜਾ ਸਰਬੱਤ ਦੇ ਭਲੇ ਦੀ ਵਿਵਸਥਾ ਹੈ ਜਾਂ ਉਹਦੀ ਗੱਲ ਕਰ ਲਈਏ, ਉਹ ਤੋਂ ਪਿੱਛੇ ਨਹੀਂ ਹਟੇ। ਬੜੀਆਂ ਔਕੜਾਂ ਝੱਲੀਆਂ ਨੇ ਤੁਸੀਂ ਸਾਰਿਆਂ ਨੇ। ਮੇਰਾ ਤੁਹਾਡੇ ਅੱਗੇ ਸੱਚ ਜਾਣਿਓ ਦਿਲ ਸੀਸ ਝੁਕਦਾ ਹੈ ਕਿ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡੀ ਇੱਥੇ ਧੰਨਵਾਦ। ਕਿਸੇ ਜਗ੍ਹਾ ਤੇ ਆ ਕੇ ਜੋ ਇਸ ਗੁਰਦੁਆਰਾ ਸਾਹਿਬ ਦੇ ਇਸ ਇਲਾਕੇ ਦੇ ਮਹਾਨ ਆਗੂ ਸਾਹਿਬਾਨ ਨੇ ਜਗਜੀਤ ਸਿੰਘ ਜੀ ਗਾਬਾ ਸਾਹਿਬ, ਉਹ ਵੀ ਆਪਣੀ ਪਾਰਟੀ ਦੇ ਵਿੱਚ ਬਹੁਤ ਸੇਵਾ ਕਰਦੇ, ਲੰਬੀ ਸੇਵਾ ਕੀਤੀ ਹੈ ਉਹਨਾਂ ਨੇ। ਜਦੋਂ ਇੱਥੇ ਜਲੰਧਰ ਦੇ ਮੀਟਿੰਗ ਜਲੰਧਰ ਦੇ ਵਿੱਚ ਮੀਟਿੰਗਾਂ ਹੋਣੀਆਂ ਪਾਰਟੀ ਦੀਆਂ, ਹਾਈ ਕਮਾਂਡ ਦੀਆਂ, ਚੋਣਾਂ ਦਾ ਸਮਾਂ ਆਉਣਾ, ਰਾਤ ਰਾਤ ਭਰ ਦੋ ਦੋ ਰਾਤਾਂ ਇੱਥੇ ਜਲੰਧਰ 'ਚ ਮੀਟਿੰਗਾਂ ਹੋਣੀਆਂ। ਮੈਂ ਵੀ ਉਹ ਮੀਟਿੰਗਾਂ ਦਾ ਇੰਤਜ਼ਾਰ ਕਰਦਾ ਬਾਹਰ ਬੈਠਾ ਬਹੁਤ ਲੰਬਾ ਸਮਾਂ, ਕਿਉਂਕਿ ਹਾਈ ਕਮਾਂਡ ਮੀਟਿੰਗ ਕਰਦੀ ਹੁੰਦੀ ਸੀ, ਅਸੀਂ ਇੱਕ ਵਰਕਰ ਸੀਗੇ, ਅਸੀਂ ਉਹ ਮੀਟਿੰਗਾਂ ਦੇ ਵਿੱਚ ਅੰਦਰ ਨਹੀਂ ਸੀ ਜਾ ਸਕਦੇ। ਮੈਂ ਉਹ ਸਮਾਂ ਅੱਜ ਤੋਂ ਵੀਹ ਪੱਚੀ ਸਾਲ ਦਾ ਮੈਨੂੰ ਅੱਜ ਚੇਤੇ ਆ ਰਿਹਾ। ਮੈਨੂੰ ਜਿਹੜਾ ਪਿੱਛੇ ਬਹਿੰਦਾ ਸੀ ਸਭ ਤੋਂ ਅੱਗੇ ਕਰਤਾ। ਮੈਂ ਦੇਣ ਤੁਹਾਡਾ ਸੱਚਮੁੱਚ ਨਹੀਂ ਦੇ ਸਕਦਾ। ਇਸ।
ਸਰਦਾਰ ਸੁਖਜਿੰਦਰ ਸਿੰਘ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਮਨੀ ਚੋਣ ਦੇ ਵਿੱਚ ਸਰਦਾਰ ਗੁਰਜੰਟ ਸਿੰਘ ਜੀ ਕੱਟੂ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਹੋਈ ਆ। ਪ੍ਰਧਾਨ ਸਾਹਿਬ ਜੀ ਨੇ ਸਰੋਪਾ ਦਿੱਤਾ। ਸਰਦਾਰ ਸਲਵਿੰਦਰ ਸਿੰਘ ਜੀ ਫੁੱਲ, ਜਿਹੜੇ ਬੀਸੀ ਵਿੰਗ ਦੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਸੀਗੇ ਜ਼ਿਲ੍ਹੇ ਦੇ, ਉਹ ਅੱਜ ਪਾਰਟੀ 'ਚ ਸ਼ਾਮਲ ਹੋਣਗੇ। ਪ੍ਰਧਾਨ ਸਾਹਿਬ ਉਹਨਾਂ ਨੂੰ ਸਰੋਪਾ ਦੇਣਗੇ। ਵਾਹਿ।
ਵਰਕਰ ਸਾਹਿਬਾਨ, ਮੇਰੀਆਂ ਸਤਿਕਾਰਯੋਗ ਭੈਣਾਂ, ਨੌਜਵਾਨ ਵੀਰ, ਸਾਰੇ ਤੁਸੀਂ ਪਹੁੰਚੇ ਹੋ। ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਆਪਾਂ ਇੱਥੇ ਕੋਈ ਬੋਲ ਨਹੀਂ ਸਕਦੇ, ਇੱਕ ਦੋ ਬੇਨਤੀਆਂ ਕਰਨੀਆਂ ਨੇ। ਉਹ ਬੇਨਤੀਆਂ ਇਹ ਨੇ ਕਿ ਰਾਤੀ ਬੜੇ ਵਿਸਤਾਰ ਸਹਿਤ ਸਰਦਾਰ ਗੋਬਿੰਦ ਸਿੰਘ ਜੀ ਨੇ ਇੱਥੋਂ ਦੀ ਜਿਹੜੀ ਜ਼ੋਨਬੰਦੀ ਹੈ ਸਮੁੱਚੇ ਇਲਾਕੇ ਦੀ, ਉਹ ਕਰ ਦਿੱਤੀ ਹੈ। ਕਿਹੜੇ ਜ਼ਿਲ੍ਹੇ ਨੂੰ ਕਿਹੜੇ ਜਥੇਦਾਰ ਦੀ ਅਗਵਾਈ 'ਚ ਕਿਹੜਾ ਜ਼ੋਨ ਦੇਣਾ ਹੈ, ਉਹ ਸਾਰਾ ਕੁਝ ਤੈਅ ਹੋ ਗਿਆ ਰਾਤ। ਹੁਣ ਆਪਾਂ ਦਰਬਾਰ ਦੇਗਾ ਲੈਣ ਤੋਂ ਉਪਰੰਤ ਆਪਾਂ ਕਾਗਜ਼ ਦਾਖਲ ਕਰਨੇ ਨੇ, ਡੀਸੀ ਦਫ਼ਤਰ ਜਾਵਾਂਗੇ। ਉਸ ਤੋਂ ਉਪਰੰਤ ਆਪਣਾ ਜਿਹੜਾ ਚੋਣ ਦਫ਼ਤਰ ਹੈ, ਮੁੱਖ ਚੋਣ ਦਫ਼ਤਰ ਗੀਤਾ ਮੰਦਰ ਨੇੜੇ ਮਾਡਲ ਟਾਊਨ ਬੱਸ ਸਟੈਂਡ ਦੇ ਬਿਲਕੁਲ ਨਾਲ ਹੈ, ਗੀਤਾ ਮੰਦਰ ਦੇ ਬਿਲਕੁਲ ਆਪੋਜ਼ਿਟ ਆਪਣਾ ਉੱਥੇ ਦਫ਼ਤਰ ਖੁੱਲ੍ਹ ਚੁੱਕਿਆ। ਉੱਥੇ ਆਪਾਂ ਸਾਰਿਆਂ ਨੇ ਪਹੁੰਚਣਾ ਕਾਗਜ਼ ਭਰਨ ਤੋਂ ਬਾਅਦ। ਉੱਥੇ ਹੀ ਤੁਹਾਡਾ ਲੰਗਰ ਦਾ, ਚਾਹ ਪਾਣੀ ਦਾ ਇੰਤਜ਼ਾਮ ਹੈ ਤੇ ਉੱਥੇ।